ਇਹ ਜਲੰਧਰ ਦੇ ਲੋਕਾਂ ਨੇ ਮੇਰੇ ਤੇ ਜਿਹੜਾ ਵਿਸ਼ਵਾਸ ਕੀਤਾ, ਅਸੀਂ ਇਹ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਕੰਪਨੀ ਹੈ, ਉਹਦੀ ਮੈਂ ਗੁਲਾਮੀ ਨਹੀਂ ਕਰ ਸਕਦਾ। ਇਸ ਕਰਕੇ ਕੱਲ੍ਹ ਨੂੰ ਇਹ ਨਾ ਕਹਿਣ ਸਾਡਾ ਚੁਣਿਆ ਹੋਇਆ ਐਮਐਲਏ ਸੀ, ਅਸੀਂ ਇਹਨੂੰ ਐਮਐਲਏ ਬਣਾਇਆ। ਸਾਡੀ ਪਾਰਟੀ ਦਾ ਜਿਹੜਾ ਕਾਰਜਕਰਤਾ ਪਾਰਟੀ ਉਤਾਰੇਗੀ, ਮੁਕਾਬਲਾ ਕਰ ਲੈਣੇ। ਤੇ ਕਿਹੜੇ ਜੇ ਉਹਨਾਂ ਨੇ 25 ਮਹੀਨੇ ਦਾ ਕੰਮ ਕੀਤਾ, ਮੇਰੇ ਐਮਐਲਏ ਪਦ ਤੋਂ ਜਿਹੜਾ ਅਸਤੀਫਾ ਮੇਰਾ ਮਨਜ਼ੂਰ ਕਰਕੇ ਆਪਣਾ ਕੈਂਡੀਡੇਟ ਉਤਾਰਨ। ਸਰਕਾਰ ਬਣਦੇ ਸਾਰ ਹੀ ਜਲੰਧਰ ਦੇ ਵਿੱਚ ਇੱਕ ਸਪੋਰਟਸ ਯੂਨੀਵਰਸਿਟੀ ਦਿੱਤੀ ਜਾਏਗੀ, ਜਿਹੜੇ ਸਪੋਰਟ ਜਿਹੜੇ ਲੋਕ ਹੈ ਉਹਨੂੰ ਬੈਨੀਫਿਟ ਮਿਲ ਸਕੇ।
ਹਰ ਤਰ੍ਹਾਂ ਦਾ ਜਿਹੜਾ ਮਾਫੀਆ ਹੈ ਪੰਜਾਬ ਦੇ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਸਕਰੀਏ ਹੋਇਆ ਔਰ ਅੱਜ ਜਿੱਥੇ ਵਪਾਰੀਆਂ ਦੇ ਕਤਲ ਹੋ ਰਹੇ ਆ, ਖਿਡਾਰੀਆਂ ਦੇ ਕਤਲ ਹੋ ਰਹੇ ਆ, ਤਾਂ ਉੱਥੇ ਕਲਾਕਾਰਾਂ ਦੇ ਵੀ ਕਤਲ ਹੈ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਹੋ ਰਹੇ ਆ। ਆਦਰਨੀਯ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਜੀ, ਸਾਰੀ ਆਦਰਨੀਯ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ, ਸਾਰੇ ਕਾਰਜਕਰਤਾ ਸਾਥੀ, ਅੱਜ ਜਲੰਧਰ ਦੇ ਵਿੱਚ ਚੋਣਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੰਜਾਬ ਦਾ ਚੋਣ ਦਫ਼ਤਰ ਹੈ, ਹਰ ਤਰ੍ਹਾਂ ਦਾ ਜਿਹੜਾ ਮਾਫੀਆ ਹੈ ਪੰਜਾਬ ਦੇ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਸਕਰੀਏ ਹੋਇਆ ਔਰ ਅੱਜ ਜਿੱਥੇ ਵਪਾਰੀਆਂ ਦੇ ਕਤਲ ਹੋ ਰਹੇ ਆ, ਖਿਡਾਰੀਆਂ ਦੇ ਕਤਲ ਹੋ ਰਹੇ ਆ, ਤਾਂ ਉੱਥੇ ਕਲਾਕਾਰਾਂ ਦੇ ਵੀ ਕਤਲ ਹੈ ਪੰਜਾਬ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਹੋ ਰਹੇ ਆ। ਅੱਜ ਪੰਜਾਬ ਹੈ ਜਿਹੜਾ, ਪੰਜਾਬ ਦੇ ਲੋਕ, ਉਹਨਾਂ ਨੂੰ ਇੱਕ ਆਸ ਹੈ ਜਿਹੜੀ ਆਦਰਨੀਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਇੱਕ ਆਸ ਨਜ਼ਰ ਆ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਅੱਜ ਦੇਸ਼ ਨੇ ਤਰੱਕੀ ਕੀਤੀ ਹੈ, ਸੈਂਕੜਾ ਨਵੇਂ ਏਅਰਪੋਰਟ ਬਣੇ ਹੈ, ਦੇਸ਼ ਦੇ ਵਿੱਚ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੈ ਔਰ ਹਜ਼ਾਰਾਂ ਕਿਲੋਮੀਟਰ ਜਿਹੜੇ ਐਕਸਪ੍ਰੈਸ ਵੇ ਉਹਨਾਂ ਦਾ ਜਾਲ ਵਿਛਿਆ। ਆਉਣ ਵਾਲੇ ਸਮੇਂ 'ਚ ਇਹ ਤਿਆਰੀਆਂ ਹੋ ਰਹੀਆਂ ਕਿ ਕਿਸ ਤਰੀਕੇ ਦੇ ਨਾਲ ਬੁਲਟ ਪੰਜਾਬ ਦੇ ਵਿੱਚ ਵੀ ਉਹਦੇ ਸਰਵੇ ਆ ਜਿਹੜੇ ਚੱਲ ਰਹੇ ਆ।
ਇਹ ਜਲੰਧਰ ਦੇ ਲੋਕਾਂ ਨੇ ਮੇਰੇ ਤੇ ਜਿਹੜਾ ਵਿਸ਼ਵਾਸ ਕੀਤਾ, ਅਸੀਂ ਇਹ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਕੰਪਨੀ ਹੈ, ਉਹਦੀ ਮੈਂ ਗੁਲਾਮੀ ਨਹੀਂ ਕਰ ਸਕਦਾ। ਇਸ ਕਰਕੇ ਕੱਲ੍ਹ ਨੂੰ ਇਹ ਨਾ ਕਹਿਣ ਸਾਡਾ ਚੁਣਿਆ ਹੋਇਆ ਐਮਐਲਏ ਸੀ, ਅਸੀਂ ਇਹਨੂੰ ਐਮਐਲਏ ਬਣਾਇਆ। ਜੇ ਉਹਨਾਂ ਦੇ ਵਿੱਚ ਜੇ ਉਹ ਸੋਚਦੇ ਆ ਕਿ ਸਾਡੀ ਸਰਕਾਰ ਨੇ ਕੰਮ ਕੀਤਾ 25 ਮਹੀਨੇ ਦਾ, ਜੇ ਉਹਨਾਂ ਦੇ ਕੋਲ ਕੋਈ ਡਾਟਾ ਜਲੰਧਰ ਦੇ ਲਈ, ਉਹ ਮੈਦਾਨ 'ਚ ਉਤਰਨ, ਸਾਡੀ ਪਾਰਟੀ ਦਾ ਜਿਹੜਾ ਕਾਰਜਕਰਤਾ ਪਾਰਟੀ ਉਤਾਰੇਗੀ, ਮੁਕਾਬਲਾ ਕਰ ਲੈਣੇ। ਤੇ ਕਿਹੜੇ ਜੇ ਉਹਨਾਂ ਨੇ 25 ਮਹੀਨੇ ਦਾ ਕੰਮ ਕੀਤਾ, ਮੇਰੇ ਐਮਐਲਏ ਪਦ ਤੋਂ ਜਿਹੜਾ ਅਸਤੀਫਾ ਮੇਰਾ ਮਨਜ਼ੂਰ ਕਰਕੇ ਆਪਣਾ ਕੈਂਡੀਡੇਟ ਉਤਾਰਨ, ਉੱਥੇ ਮੈਦਾਨ ਦੇ ਵਿੱਚ ਪਤਾ ਲੱਗੂ, ਕਿਉਂਕਿ ਜਿਹੜੀ ਵੋਟ ਦੀ ਤਾਕਤ ਹੈ ਉੱਥੋਂ ਪਤਾ ਲੱਗਦਾ ਕਿ ਕਿਹੜੀਆਂ ਸਰਕਾਰਾਂ ਕੀ ਕਰਦੀਆਂ। ਅੱਜ ਜੇ ਤੁਸੀਂ ਜਲੰਧਰ ਸ਼ਹਿਰ ਦੇ ਹਾਲਾਤ ਦੇਖਣੇ ਆ, ਜਾ ਕੇ ਦੇਖੋ ਨਸ਼ਾ ਘਰ ਘਰ ਮਿਲ ਰਿਹਾ। ਜਾ ਕੇ ਹਾਲਾਤ ਦੇਖੋ ਕਿ ਅੱਜ ਲੋਕਾਂ ਵਪਾਰੀ ਕਿੰਨਾ ਦੁਖੀ ਹੈ। ਅੱਜ ਵਪਾਰੀ ਡਰਦਾ ਜਿਹੜਾ ਹੈ ਘਰੋਂ ਬਾਹਰ ਨਹੀਂ ਨਿਕਲ ਰਿਹਾ ਕਿ ਕਦੋਂ ਗੋਲੀ ਚੱਲ ਜਾਏ, ਕਦੋਂ ਕਤਲ ਹੋ ਜਾਵੇ। ਸਰਕਾਰ ਬਣਦੇ ਸਾਰ ਹੀ ਜਲੰਧਰ ਦੇ ਵਿੱਚ ਇੱਕ ਸਪੋਰਟਸ ਯੂਨੀਵਰਸਿਟੀ ਦਿੱਤੀ ਜਾਏਗੀ, ਜਿਹੜੇ ਸਪੋਰਟਸ ਜਿਹੜੇ ਲੋਕ ਹੈ ਉਹਨੂੰ ਬੈਨੀਫਿਟ ਮਿਲ ਸਕੇ। ਮੈਂ ਪੁੱਛਣਾ ਚਾਹੁੰਦਾ ਕਿ 25 ਮਹੀਨਿਆਂ ਦੀ ਗੱਲ ਇਹਨਾਂ ਨੇ ਕਦੀ ਵਿਧਾਨ ਸਭਾ 'ਚ ਰੱਖੀ ਹੈ? ਇਦਾਂ ਦੇ ਅਨੇਕ ਮੁੱਦੇ ਜਿਹੜੇ ਸਾਡੇ ਕੋਲ ਹੈ। ਅੱਜ ਜਿਹੜੇ ਲੋਕ ਦੁਖੀ ਹੈ, ਅਸੀਂ ਉਹਨਾਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਥੋੜੇ ਦਿਨ ਦਾ ਇੰਤਜ਼ਾਰ ਕਰੋ। ਤੁਹਾਡਾ ਆਪਣਾ ਬੇਟਾ, ਆਪਣਾ ਪੁੱਤਰ ਜਿਹੜਾ ਦੇਸ਼ ਦੀ ਰਾਜਨੀਤੀ ਕਰ ਰਿਹਾ, ਜਿਹਨੇ ਦੇਸ਼ ਦੇ ਵਿੱਚ ਜਿਹੜੇ ਜਿਹੜੇ ਵਾਅਦੇ ਕਮਿਟ ਕੀਤੇ, ਅਗਰ ਅੱਜ ਦੀ ਡੇਟ ਦੇ ਵਿੱਚ ਜੇ ਟ੍ਰੇਨ ਦੀ ਗੱਲ ਕਰਾਂ, ਉਹ ਇਸ ਸਰਕਾਰ ਨੇ ਚਲਾਈ ਹੈ।